ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੇ ਦਿਨੀਂ ਆਪਾਂ ਪਿੰਡ ਦੱਲਣਵਾਲ ਗਏ ਸੀ, ਉਸ ਪਿੰਡ ਦੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਕੀਤੇ। ਗੁਰਦੁਆਰਾ ਜੋ ਬਣਿਆ ਹੋਇਆ, ਥੱਲੇ ਲੰਗਰ ਹਾਲ, ਉੱਪਰ ਦਰਬਾਰ ਸਾਹਿਬ ਆ ਤੇ ਉਹਦੇ ਵਿੱਚ ਹੀ ਉੱਪਰ ਸੱਚਖੰਡ ਸਾਹਿਬ ਆ, ਇੱਕ ਪਾਸੇ ਲਾਇਬ੍ਰੇਰੀ ਬਣੀ ਹੋਈ ਆ ਜੀ। ਬਹੁਤ ਹੀ ਵਧੀਆ ਗੁਰਦੁਆਰਾ ਬਣਿਆ ਹੋਇਆ। ਜਦ ਕਦੇ ਤੁਸੀਂ ਵੀ ਗਏ ਤਾਂ ਉਸ ਦੇ ਦਰਸ਼ਨ ਜ਼ਰੂਰ ਕਰਕੇ ਆਇਓ। ਜਿਹੜੇ ਮੇਰੇ ਚੈਨਲ ਤੇ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਕਮੈਂਟ ਅਤੇ ਸ਼ੇਅਰ ਕਰ ਦਿਓ। ਹੁਣ ਤੁਹਾਨੂੰ ਦਰਸ਼ਨ ਕਰਾਉਣੇ ਆ ਗੁਰਦੁਆਰਾ ਸਾਹਿਬ ਦੇ। ਫਤਿਹ। ਅੱਜ ਆਏ ਸੀਗੇ ਗੁਰਦੁਆਰਾ ਪਿੰਡ ਦੱਲਣਵਾਲ, ਗੁਰਦੁਆਰਾ ਸਾਹਿਬ ਆਏ ਸੀਗੇ। ਪਿੰਡ ਦੱਲਣਵਾਲ, ਜ਼ਿਲ੍ਹਾ ਮਲੇਰਕੋਟਲਾ, ਗੁਰਦੁਆਰਾ ਸਾਹਿਬ ਆਏ ਸੀ ਅੱਜ। ਗੁਰਦੁਆਰਾ ਬਹੁਤ ਹੀ ਵਧੀਆ ਬਣਿਆ ਹੋਇਆ ਜੀ। ਥੱਲੇ ਲੰਗਰ ਹਾਲ, ਖੁੱਲ੍ਹਾ ਡੁੱਲ੍ਹਾ ਲੰਗਰ ਹਾਲ ਆ ਥੱਲੇ ਜੀ, ਹਵਾਦਾਰ ਲੰਗਰ ਹਾਲ, ਉੱਪਰ ਦਰਬਾਰ ਸਾਹਿਬ। ਵਾਹਿਗੁਰੂ ਸੱਚੇ ਪਾਤਸ਼ਾਹ। ਆਹ ਦਰਬਾਰ ਸਾਹਿਬ ਉੱਪਰ ਜੀ, ਬਹੁਤ ਹੀ ਆਲੀਸ਼ਾਨ ਗੁਰਦੁਆਰਾ ਬਣਿਆ ਹੋਇਆ ਹੈ।
ਥੰਮਲਿਆਂ ਤੇ ਸ਼ੀਸ਼ੇ ਲੱਗੇ ਹੋਏ ਨੇ ਜੀ।
ਚਾਬੀ ਲੱਭ ਗਈ, ਲੱਭ ਵੀ ਗਈ ਆਪਾਂ ਨੂੰ। ਫਿਰ ਇਹਦੀ ਖੌਰੂ ਪਾਰਲਾ ਫਿਰ ਟੌਂ ਟੌਂ।
ਸੱਚਖੰਡ ਸਾਹਿਬ ਉੱਪਰ ਬਣਿਆ ਹੋਇਆ ਜੀ।
ਹਾਂ, ਇੱਧਰ ਲਾਇਬ੍ਰੇਰੀ।
ਇੱਧਰ ਲਾਇਬ੍ਰੇਰੀ ਹੈ ਜੀ।
ਆਹ ਲਾਇਬ੍ਰੇਰੀ ਆ ਲੈ ਫੜ।
ਉੱਪਰ ਉਹ ਲਾਇਬ੍ਰੇਰੀ ਹੈ ਜੀ। ਇੱਧਰ ਆ ਸੱਚਖੰਡ ਸਾਹਿਬ, ਇੱਥੇ ਸੁਖਾਸਨ ਹੁੰਦਾ ਜੀ।